ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਲਗਭਗ ਸਾਰੀਆਂ ਪਾਰਟੀਆਂ ਤਿਆਰੀ ਕਰ ਰਹੀਆਂ ਨੇ ਤੇ ਉੱਥੇ ਹੀ BJP ਨੂੰ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੂੰ ਜਿਹੜੀ ਕਿ ਜ਼ਿੰਮੇਵਾਰੀ ਸੌਂਪੀ ਗਈ ਹੈ ਤੇ ਦੂਜੇ ਪਾਸੇ ਉਹਨਾਂ ਨੇ ਪ੍ਰਧਾਨਗੀ ਮਿਲਣ ਤੋਂ ਬਾਅਦ ਪੰਜਾਬ ਸਰਕਾਰ ਨੂੰ ਲਲਕਾਰਿਆ। ਤੇ ਦੱਸ ਦਈਏ ਕਿ ਉਹਨਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਕਿ ਪੰਜਾਬ ਦੀ ਰਾਖੀ ਨਹੀਂ ਕਰਦੇ ਤੇ ਜੋ ਵਿਕਾਸ ਪੀਐਮ ਮੋਦੀ ਜਾਂ ਭਾਜਪਾ ਕਰ ਸਕਦੀ ਹੈ, ਕੋਈ ਵੀ ਨਹੀਂ ਕਰ ਸਕਦਾ, ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪਲਟਵਾਰ ਕੀਤਾ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਸ਼ਰੇਆਮ ਕਾਨੂੰਨ ਵਿਵਸਥਾ ਦੀਆਂ ਧੱਜੀਆਂ ਉੱਡੀਆਂ ਹੋਈਆਂ ਨੇ ਤੇ ਸ਼ਰੇਆਮ ਗੈਂਗਸਟਰ ਗੈਂਗਸਟਰਾਂ ਦਾ ਜਿਹੜਾ ਕਿ ਗੁੰਡਾ ਰਾਜ ਦਿਖਾਈ ਦੇ ਰਿਹਾ ਹੈ ਤੇ ਅੱਜ ਕੱਲ ਜਿਹੜੇ ਕਿ ਕਤਲ ਕਾਫੀ ਹੋ ਰਹੇ ਨੇ, ਪਰੰਤੂ ਇਸ ਉੱਤੇ ਪੰਜਾਬ ਸਰਕਾਰ ਸੁੱਤੀ ਦਿਖਾਈ ਦੇ ਰਹੀ ਹੈ ਤੇ ਕਾਨੂੰਨ ਵਿਵਸਥਾ ਦੀਆਂ ਸ਼ਰੇਆਮ ਜਿਹੜੀਆਂ ਕਿ ਧੱਜੀਆਂ ਉੱਡਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਰ ਪਾਰਟੀ, ਹਰ ਬੰਦਾ ਆਪਣੀ ਆਪਣੀ ਗੱਲ ਜਨਤਾ ਦੇ ਅੰਦਰ ਰੱਖਦੇ ਨੇ, ਲੇਕਿਨ ਜਿਹੜਾ ਇਹਨਾਂ ਨੇ, ਜਿਹਨੂੰ ਅਸੀਂ ਕਹਿੰਦੇ ਹਾਂ ਅਸੀਮ ਸਦਨ, ਲੋਕੀ ਤਰਸਦੇ ਨੇ ਕਿ ਐਮਐਲਏ ਬਣ ਕੇ ਆਈਏ ਔਰ ਸਦਨ ਦੇ ਅੰਦਰ ਜਾ ਕੇ ਆਪਣੀ ਗੱਲ ਰੱਖੀਏ, ਉਹਨੂੰ ਇਹਨਾਂ ਨੇ ਮ- ਕੁੱਕੜ ਮੰਡੀ ਬਣਾ ਕੇ ਰੱਖਿਆ। ਔਰ ਜਿਸ ਤਰੀਕੇ ਦੀ ਭਾਸ਼ਾ ਦਾ ਪ੍ਰਯੋਗ ਦੋ ਦਿਨ ਪਹਿਲਾਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੇ ਪ੍ਰਤੀ ਔਰ ਐਚਐਮ ਦੇ ਪ੍ਰਤੀ ਉਹਨਾਂ ਨੇ ਕੀਤਾ ਹੈ, ਇੱਕ ਪਾਸੇ ਉਹ ਦਮ ਭਰਦੇ ਨੇ ਕਿ ਮੈਂ ਮਾਸਟਰ ਦਾ ਮੁੰਡਾ, ਦਮ ਭਰਦੇ ਆ ਨਾ। ਅੱਜ ਮਾਸਟਰ ਜੀ ਵੀ ਉੱਪਰ ਬਹਿ ਕੇ ਵੇਖਦੇ ਹੋਣੇ ਆ, ਯਾਰ ਕਿੰਨੇ ਬੰਦਿਆਂ ਨੂੰ ਮੈਂ ਸਿੱਖਿਆ ਦੇ ਕੇ ਆਇਆ, ਪਰ ਮੈਂ ਘਰ ਦੇ ਮਾਮਲੇ 'ਚ ਫੇਲ ਫੇਲ ਹੋ ਗਿਆ। ਮੈਂ ਆਪਣੇ ਮੁੰਡੇ ਨੂੰ ਇਹ ਵੀ ਨਹੀਂ ਸਿਖਾ ਸਕਿਆ, ਜਿਹੜਾ ਪ੍ਰਦੇਸ਼ ਦਾ ਮੁ- ਮੁੱਖ ਮੰਤਰੀ ਤੇ ਬਣ ਗਿਆ, ਲੇਕਿਨ ਜਿਹਦੇ ਕੋਲ ਨਾ ਸ਼ਿਸ਼ਟਾਚਾਰ ਹੈ, ਨਾ ਸ਼ਬਦਾਂ ਦੀ ਮਰਿਆਦਾ ਹੈ, ਨਾ ਸੰਵਿਧਾਨਿਕ ਪ੍ਰ- ਪਦਾਂ ਦਾ ਸਨਮਾਨ ਹੈ। ਔਰ ਉਹ ਦੇਸ਼ ਦਾ ਪ੍ਰਧਾਨ ਮੰਤਰੀ ਕੋਈ ਵਿਅਕਤੀ ਨਹੀਂ ਹੁੰਦਾ, ਦੇਸ਼ ਦਾ ਪ੍ਰਧਾਨ ਮੰਤਰੀ ਪੂਰੇ ਦੇਸ਼ ਦਾ ਗੌਰਵ ਹੁੰਦਾ, ਦੇਸ਼ ਦਾ ਸਨਮਾਨ ਹੁੰਦਾ। ਐਚਐਮ ਦੇ ਉੱਤੇ ਜਿਹੜੀ ਉਹਨਾਂ ਨੇ ਟਿੱਪਣੀ ਕੀਤੀ ਹੈ, ਮੈਂ ਉਹਦੀ ਘੋਰ ਨਿੰਦਾ ਕਰਦਾ। ਔਰ ਇੱਕ ਗੱਲ ਤੁਹਾਡੇ ਮਾਧਿਅਮ ਨਾਲ ਉਹਨਾਂ ਦੇ ਕੰਨਾਂ ਤੱਕ ਪਹੁੰਚਾਉਣਾ ਚਾਹਨਾ ਕਿ ਅਸੀਂ ਜੀ ਕਰਨਾ ਜਾਣਦੇ ਹਾਂ। ਜਿਸ ਭਾਸ਼ਾ 'ਚ ਤੁਸੀਂ ਬੋਲੋਗੇ, ਉਸੇ ਭਾਸ਼ਾ 'ਚ ਦੋ ਦੇ ਨਾਲ ਗੁਣਾ ਕਰਕੇ ਵਾਪਸ ਭੇਜਾਂਗਾ। ਜੀ ਕਰੋਗੇ ਤੇ ਜੀ ਕਹਾਓਗੇ, ਜੇ ਤੂੰ ਕਰੋਗੇ ਤੂੰ ਕਹਾਓਗੇ। ਇਹ ਨਹੀਂ ਹੋ ਸਕਦਾ। ਜੇ ਤੁਸੀਂ ਇਸੇ ਤਰੀਕੇ ਨਾਲ ਸੰਵਿਧਾਨ ਨੂੰ ਤਾਰ-ਤਾਰ ਕਰਨਾ ਹੈ, ਮਰਿਆਦਾਵਾਂ ਨੂੰ ਤਾਰ-ਤਾਰ ਕਰਨਾ ਹੈ, ਤੇ ਫਿਰ ਸਾਡੇ ਕੋਲ ਬਹੁਤ ਮਸਾਲਾ ਹੈ। ਕੱਲ ਮੈਂ ਜਾਖੜ ਸਾਹਿਬ ਨੂੰ ਵੀ ਸੁਣ ਰਿਹਾ, ਤੁਹਾਨੂੰ ਵੀ ਸੁਣ ਰਿਹਾ ਸੀ। ਅਸੀਂ ਕਦੀ ਨਿੱਜੀ ਨਹੀਂ ਹੋਏ। ਕਦੀ ਕਿਸੇ ਨੇ ਸੁਣਿਆ ਕਿ ਕਿਸੇ ਪ੍ਰਦੇਸ਼ ਦੇ ਮੁੱਖ ਮੰਤਰੀ ਨੂੰ ਚੜ੍ਹੇ ਹੋਏ ਜਹਾਜ਼ ਤੋਂ ਉਤਾਰਤਾ ਜਾਏ?
ਔਰ ਯੁੱਧ ਕਿਹਦੇ ਖਿਲਾਫ ਚੱਲ ਚਲਾਉਂਦੇ ਪਏ ਆ? ਯੁੱਧ ਨਸ਼ਿਆਂ ਦੇ ਵਿਰੁੱਧ। ਔਰ ਪ੍ਰਦੇਸ਼ ਦਾ ਮੁੱਖ ਮੰਤਰੀ ਜਹਾਜ਼ ਤੋਂ ਉਤਾਰਤਾ ਜਾਂਦਾ, ਔਰ ਅਸੀਂ ਲੋਕ ਉਸ ਵੇਲੇ ਵੀ ਮਰਿਆਦਾ 'ਚ ਕਿਉਂ ਰਹਿੰਦੇ ਆ ਕਿ ਉਹ ਸਾਡੀ ਸਟੇਟ ਦਾ, ਮੇਰੇ ਪੰਜਾਬ ਦਾ ਅਪਮਾਨ ਨਹੀਂ ਹੋਣਾ ਚਾਹੀਦਾ, ਇਸ ਕਰਕੇ ਅਸੀਂ ਚੁੱਪ ਚੁੱਪ ਰਹਿੰਦੇ ਆ ਕਿ ਨਹੀਂ ਯਾਰ, ਪੰਜਾਬ ਦਾ ਅਪਮਾਨ ਨਹੀਂ ਹੋਣਾ ਚਾਹੀਦਾ। ਲੇਕਿਨ ਅਗਰ ਇਸ ਤਰੀਕੇ ਦੀ ਨਿੱਜੀ ਟਿੱਪਣੀਆਂ ਮੁੱਖ ਮੰਤਰੀ ਜੀ ਕਰਨਗੇ ਤੇ ਤਿਆਰ ਹੋ ਜਾਓ। ਔਰ ਦੂਸਰਾ ਕੀ ਹੈ, ਬਿੱਲ ਕਿਹਦੇ ਖਿਲਾਫ ਲੈ ਕੇ ਆ ਰਹੇ ਨੇ? ਬੇਅਦਬੀ ਦੇ ਖਿਲਾਫ। ਤੇ ਬੇਅਦਬੀ ਤੇ ਰੋਜ਼ ਕਰਦੇ ਨੇ ਆਪੇ। ਸ਼੍ਰੀ ਗੁਰਦੁਆਰਾ ਸਾਹਿਬ ਦੇ ਅੰਦਰ, ਗੁਰੂ ਮਹਾਰਾਜ ਜੀ ਦੀ ਹਜ਼ੂਰੀ ਦੇ ਅੰਦਰ ਅਨੇਕ ਐਸੇ ਇਨਸੀਡੈਂਟ ਨੇ। ਉਹ ਪਿਛਲੇ ਦਿਨੀ ਜੱਗ ਸਾਹਿਬ ਨੇ ਇੱਕ Video ਵੀ ਦਿਖਾਈ। ਤੇ ਬੇਅਦਬੀ ਖੁਦ ਕਰਨ ਵਾਲੇ, ਬੇਅਦਬੀ ਦੀ ਕੀ ਪਰਿਭਾਸ਼ਾ ਹੈ, ਜਰਾ ਮੁੱਖ ਮੰਤਰੀ ਜੀ ਇਹਦਾ ਵੀ ਜਵਾਬ ਦੇਣ। ਮੋਟਾ ਮੋਟਾ ਕਾਰਨ ਇਹ ਹੈ ਕਿ ਇਹ ਸਰਕਾਰ ਸਵਾ ਤਿੰਨ ਸਾਲ ਜਿਹੜਿਆਂ ਮੁੱਦਿਆਂ ਨੂੰ ਲੈ ਕੇ, ਬੇਅਦਬੀ ਇਹਨਾਂ ਦਾ ਮੁੱਖ ਮੁੱਦਾ ਸੀ, ਫਾਸਟ ਟਰੈਕ ਅਦਾਲਤਾਂ ਬਣਾਵਾਂਗੇ, ਤਿੰਨ ਮਹੀਨੇ 'ਚ ਸਜ਼ਾ ਦੇਵਾਂਗੇ, ਇਹ ਮੈਂ ਨਹੀਂ ਕਿਹਾ, ਇਹਨਾਂ ਦੇ ਕੇਜਰੀਵਾਲ ਨੇ ਕਿਹਾ ਸੀ। ਕੀ ਬਣਿਆ ਉਹਨਾਂ ਸਵਾ ਤਿੰਨ ਸਾਲਾਂ 'ਚ? ਉਹਦਾ ਜਵਾਬ ਨਹੀਂ ਹੈ। ਪੰਜਾਬ ਦੇ ਅੰਦਰ ਨਸ਼ਾ ਤਸਕਰ ਅੱਜ ਵੀ ਨਹੀਂ ਫੜੇ ਗਏ। ਮੈਂ ਵਿਧਾਨ ਸਭਾ ਦੇ ਪਟਲ ਤੇ ਵੀ ਇੱਕ ਗੱਲ ਕਹੀ ਸੀ ਕਿ ਜਿਸ ਦਿਨ ਸਪਲਾਇਰ ਪਕੜਿਆ ਜਾਏਗਾ, ਪੰਜਾਬ ਦੇ ਅੰਦਰ ਹਸਪੀਟਲ ਘੱਟ ਹੋ ਜਾਣਗੇ, ਕਿਉਂਕਿ ਉਹਦੇ ਬੱਚੇ ਖਾਂਦੇ ਨੇ, ਇੱਕ ਡੋਜ਼ ਨਾ ਮਿਲਦੀ ਤੇ ਮੱਛੀ ਦੀ ਤਰ੍ਹਾਂ ਤੜਪਣਾ ਪੈਂਦਾ, ਉਹਨਾਂ ਦਾ ਇਲਾਜ ਕਰਾਉਣ ਲਈ ਪ੍ਰਬੰਧ ਹੀ ਨਹੀਂ ਹੋਣੇ ਤੁਹਾਡੇ ਕੋਲੋਂ, ਤੇ ਐਸੀ ਕੋਈ ਸੂਚਨਾ ਹੀ ਨਹੀਂ ਆਂਦੀ ਪਈ। ਇਹਦਾ ਮਤਲਬ ਨਸ਼ਾ ਐਜ਼ it is ਮਿਲ ਰਿਹਾ ਹੈ। ਇਹ ਉੱਤੇ ਵੀ ਫੇਲ ਹੋ ਗਏ, ਭੈਣਾਂ ਦੇ ਨਾਲ ਹਜ਼ਾਰ ਰੁਪਏ ਵਾਲੇ ਮਾਮਲੇ 'ਚ ਵੀ ਇਹ ਫੇਲ ਹੋ ਗਏ। ਇਹ ਸਰਕਾਰ ਕਾਨੂੰਨ ਵਿਵਸਥਾ ਦੇ ਮਾਮਲੇ 'ਚ ਕਿਸੇ ਵੀ ਰਾਜ ਦੀ ਮੁੱਢਲੀ ਜ਼ਰੂਰਤ, ਉਹਦਾ ਮੁੱਲਾਂਕਣ ਇਹ ਕੀਤਾ ਜਾਂਦਾ ਹੈ ਕਿ ਉੱਥੋਂ ਦੇ ਵਪਾਰੀ, ਉੱਥੋਂ ਦਾ ਸਮਾਨਿਆ ਜਨਮਾਨਸ, ਉੱਥੋਂ ਦੇ ਲੋਕੀ ਕਿਆ ਆਪਣੇ ਆਪ ਨੂੰ ਸੁਰੱਖਿਅਤ ਫੀਲ ਕਰਦੇ ਨੇ? ਅੱਜ ਅੱਜ ਕੀ ਹਾਲ ਹੈ? ਅਬੋਹਰ 'ਚ ਕੀ ਹੋਇਆ? ਮੋਗੇ 'ਚ ਕੀ ਹੋਇਆ? ਅੰਮ੍ਰਿਤਸਰ 'ਚ ਕੀ ਹੋਇਆ? ਕਿੰਨੀਆਂ ਕੁ ਘਟਨਾਵਾਂ ਸੁਣਾਈਏ? ਔਰ ਇਲਜ਼ਾਮ ਕੀ ਹੈ ਇਹਨਾਂ ਦਾ? ਕੀ ਆ? ਨਾਚ ਨਾ ਜਾਣੇ ਆਂਗਨ ਟੇਢਾ। ਸਰਕਾਰ ਖੁਦ ਚਲਾਣਾ ਨਹੀਂ ਆਂਦੀ, ਸਰਕਾਰ ਨਾ ਇਹਨਾਂ ਦੀ ਦਿਖਦੀ ਹੈ, ਕੇਵਲ ਸਰਕਸ ਕਰਦੇ ਪਏ ਨੇ। ਔਰ ਇਲਜ਼ਾਮ ਬੀਜੇਪੀ ਤੇ, ਕੋਈ ਵੀ ਗੱਲ ਹੋਈ ਨਾ, ਘੁਮਾ ਕੇ ਬੀਜੇਪੀ ਤੇ ਲੈਣੀ ਹੈ। ਬਿਸ਼ਨੋਈ ਤੁਹਾਡੇ ਕੋਲ ਰਹਿ ਕੇ ਗਿਆ ਜੇਲ੍ਹ 'ਚ, Interview ਬੀਜੇਪੀ ਨੇ ਤੇ ਨਹੀਂ ਕਰਾਈ? ਉਹਦੀ ਜੇਲ੍ਹ ਚੋਂ ਵੀ Interview ਹੋਈ ਹੈ, ਉਹਦੇ ਕੋਰਟ ਦੀ ਫਟਕਾਰ ਪਈ ਤੇ ਉਸ ਤੋਂ ਬਾਅਦ ਵੀ ਮੰਨਿਆ ਕਿ ਹਾਂ, ਸਾਡੇ ਇੱਥੋਂ ਹੋਈ ਹੈ। ਇਸ ਕਰਕੇ ਇਹ ਸਰਕਾਰ ਬਹਾਨੇ ਮਾਰਨਾ ਬੰਦ ਕਰੇ ਔਰ ਬੀਜੇਪੀ ਪੂਰਾ ਸੰਗਠਨ, ਜਿੱਥੇ ਪਾਰਟੀ ਇਕਜੁੱਟਤਾ ਦੇ ਨਾਲ ਸਭ ਨੂੰ ਨਾਲ ਲੈ ਕੇ ਚੱਲਣਾ, ਸਭ ਦਾ ਕਾਰਜਕਰਤਾ ਦੀ ਨੂੰ ਕੰਮ ਦੇਣਾ ਔਰ ਉਹਦੇ ਦਾ ਸਨਮਾਨ ਕਰਨਾ, ਇਹਦਾ ਪੂਰਾ ਧਿਆਨ ਪਾਰਟੀ ਨੇ ਪਹਿਲਾਂ ਵੀ ਰੱਖਿਆ, ਹੁਣ ਵੀ ਰੱਖੇਗੀ। ਔਰ ਜਨਤਕ ਮੁੱਦੇ ਜਿਹੜੇ ਆ, ਚਾਹੇ ਉਹ ਲੈਂਡ ਪੂਲਿੰਗ ਦਾ ਮਾਮਲਾ ਹੋਏ, ਕੋਈ ਵੀ ਮਾਮਲਾ ਹੈ, ਭਾਰਤੀ ਜਨਤਾ ਪਾਰਟੀ ਪੂਰਾ ਬਚੇ ਹੋਏ ਸਮੇਂ ਦੇ ਅੰਦਰ ਸੜਕਾਂ ਤੇ ਸੰਘਰਸ਼ ਕਰਦੀ ਹੋਈ ਨਜ਼ਰ ਆਏਗੀ। ਔਰ ਮੈਂ ਇੱਕ ਗੱਲ ਦਾ ਯਕੀਨ ਦਿਲਾਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਕਿ ਪੰਜਾਬ ਦੇ ਲੋਕਾਂ ਨੂੰ ਕਾਂਗਰਸ 'ਚ ਵੀ ਕੁਝ ਨਹੀਂ ਦਿਖਦਾ। ਕਾਂਗਰਸ ਦੇ ਅੰਦਰ ਨੂੰ ਵੀ ਅਜਮਾਇਆ ਹੋਇਆ ਹੈ, ਆਮ ਆਦਮੀ ਪਾਰਟੀ ਵਾਲਾ ਵੀ ਭਾਂਡਾ ਫੁੱਟ ਚੁੱਕਿਆ ਹੈ। ਅਗਰ ਇਸ ਪੰਜਾਬ ਨੂੰ, BJP ਨੂੰ ਤੇ ਪੰਜਾਬ ਦੀ ਜ਼ਰੂਰਤ ਹੈ ਹੀ ਹੈ, ਪਰ ਪੰਜਾਬ ਦੇ ਵਿਕਾਸ ਨੂੰ ਮੋਦੀ ਦੀ ਜ਼ਰੂਰਤ ਹੈ, ਪੰਜਾਬ ਦੇ ਅਮਨ ਸ਼ਾਂਤੀ ਭਾਈਚਾਰੇ ਨੂੰ ਮੋਦੀ ਦੀ ਜ਼ਰੂਰਤ ਹੈ।